ਕਾਲਸਾ ਵਾਇਰਲ ਚੁੱਕੀ ਫਤਿਹ ਮਾਇਆ ਮਤ ਕਾਲ ਸੰਗ ਬੈਰੋ ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਗੇ ਮੈਂ ਵੀ ਠੀਕ ਠਾਕ ਆ ਤੇ ਮੈਨੂੰ ਸੁਨੇਹਾ ਪਹੁੰਚਦਾ ਹੋਇਆ ਇੱਕ ਬੱਚੀ ਦਾ ਵੀਡੀਓ ਦੇਖੀ YouTube ਤੇ ਸੰਗ ਨੇ ਦਿਖਾਈ ਕਿਸੇ ਨੇ ਤੇ ਬਹੁਤ ਮਾੜੀ ਗੱਲ ਆ ਪੰਜਾਬ ਦੇ ਵਿੱਚ ਇਤਨੀਆਂ ਘਟਨਾਵਾਂ ਵਧ ਰਹੀਆਂ ਨੇ ਚਲੋ ਅਸੀਂ ਵੀ ਚਾਹੀ ਇਦਾਂ ਦੀ ਇੱਕ ਲੜਾਈ ਲੜੀ ਸੀ ਲੜਦੇ ਸੀਗੇ ਤੇ ਚਲੋ ਉਸੇ ਦਾ ਹੀ ਭੁਗਤ ਰਹੇ ਹਾਂ ਤੇ ਉਸ ਬੱਚੀ ਦਾ ਸਨੇਹਾ ਸਾਡੇ ਤੱਕ ਪਹੁੰਚ ਗਿਆ ਤੇ ਕੋਈ ਨਾ ਅਸੀਂ ਦੇਖਦੇ ਹਾਂ ਸਾਰੇ ਪੱਖ ਵੇਖਾਂਗੇ ਤੇ ਹੋ ਸਕਦਾ ਮੁੰਡਾ ਵੀ ਕੋਈ ਬਿਆਨ ਦੇ ਉਕਾ ਪਰ ਜੇ ਬੱਚੀ ਨੇ ਬਿਨਾ ਫੇਸ ਕਵਰ ਕੀਤੇ ਐਨਾ ਕੁਝ ਮੰਨ ਵੀ ਲਿਆ ਇਹ ਦੱਸਿਆ ਵੀ ਉਹ ਵੀਡੀਓ ਜੋ ਹੈ ਨੇ ਮੈਂ ਤਾਂ ਵੀਡੀਓ ਦੇਖਿਆ ਨਹੀਂ ਹੈ ਚਲੋ ਹੋਣਗੀਆਂ ਕੁਝ ਤਾਂ ਵੀ ਇਸ ਮੁੰਡੇ ਨਾਲ ਹੀ ਆ ਤੇ ਇਸ ਮੁੰਡੇ ਦਾ ਜੋ ਡਾਟਾ ਅਸੀਂ ਚੈੱਕ ਕਰਵਾ ਲਿਆ ਤੇ ਬਹੁਤ ਮਾੜੀ ਗੱਲ ਆ ਪੁਲਿਸ ਨੂੰ ਐਕਸ਼ਨ ਕਰਨਾ ਚਾਹੀਦਾ ਪੁਲਿਸ ਪਹਿਲੋ ਵੀ ਸਾਰਿਆਂ ਤੇ ਐਕਸ਼ਨ ਕਰਦੀ ਆ ਤੇ ਉਹ ਤਾਂ ਪੁਲਿਸ ਦਾ ਹੱਕ ਹੁੰਦਾ ਵਾ ਪਰਚਾ ਦਰਜ ਕਰਨਾ ਕੌਣ ਬੇਕਸੂਰ ਆ ਕਸੂਰਵਾਰ ਆ ਕੋਰਟ ਦਾ ਗਾਹ ਫਰਜ ਬਣ ਜਾਂਦਾ ਜਲੰਧਰ ਦੀ ਪੁਲਿਸ ਤੇ ਜੋ ਪੰਜਾਬ ਸਰਕਾਰ ਆ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਅਸੀਂ ਵੀ ਜੋ ਇਹ ਘਟਨਾ ਵਾਪਰੀ ਆ ਮਸਲਾ ਚੱਲ ਰਿਹਾ ਵਾ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ ਇੱਕ ਧੀ ਧਿਆਣੀ ਦੀ ਜਿੱਦ ਦਾ ਮਸਲਾ ਵਾ ਪਰਿਵਾਰ ਦਾ ਮਸਲਾ ਵਾ ਤੇ ਜਲੰਧਰ ਦੀ ਪੁਲਿਸ ਨੂੰ ਇਹ ਇੱਕ ਦੋ ਦਿਨਾਂ ਦੇ ਵਿੱਚ ਪਰਚਾ ਦਰਜ ਕਰਨਾ ਚਾਹੀਦਾ ਜਿੱਦ ਸਾਰਿਆਂ ਤੇ ਹੁੰਦੇ ਆ ਪਰਚਾ ਦਰਜ ਇਹ ਆ ਵੀ ਵਿਆਹ ਦਾ ਝਾਂਸਾ ਦੇ ਕੇ ਕੁੜੀ ਦੇ ਨਾਲ ਨਜਾਇਜ਼ ਰਿਸ਼ਤ ਬਣੇ ਆ ਚਾਹੇ ਕੁੜੀ ਕਿਵੇਂ ਵੀ ਆ ਅਸੀਂ ਨਹੀਂ ਕਹਿੰਦੇ ਕੁੜੀ ਸਹੀ ਆ ਜਾਂ ਕੁੜੀ ਗਲਤ ਆ ਪਰ ਅਸੀਂ ਇਸ ਕੇਸ ਨੂੰ ਦੇਖਾਂਗੇ ਕਿਉਂਕਿ ਕੁੜੀ ਦੇ ਅਸੀਂ ਨਿੱਜੀ ਚੀਜ਼ਾਂ ਬਣ ਤੋਂ ਜਾਣੂ ਨਹੀਂ ਹੈਗੇ ਤੇ ਉਹਨੇ ਮੰਨਿਆ ਵੀ ਉਹ ਵੀਡੀਓ ਸੱਚੀਆਂ ਨੇ ਤੇ ਉਸ ਮੁੰਡੇ ਨਾਲ ਹੀ ਨੇ ਮੁੰਡੇ ਦਾ ਡਾਟਾ ਮੁੰਡੇ ਦੀਆਂ ਫੋਨ ਆਈਡੀਆਂ ਸਭ ਕੁਝ ਟਰੇਸ ਕਰ ਸਕਦੇ ਆ ਪੁਲਿਸ ਕੋਲੇ ਸਭ ਕੁਝ ਹੈ ਤੇ ਇੱਕ ਜੋ ਇੰਦਰ ਦਾ ਮੁੰਡਾ ਉਹਨਾਂ ਨੇ ਇਹ ਚੀਜ਼ ਨੂੰ ਵਾਇਰਲ ਕੀਤਾ ਤੇ ਇਹਨਾਂ ਤੇ ਗੋਲੀਆਂ ਉਹ ਕਹਿੰਦੇ ਪਾਈਆਂ ਗਈਆਂ ਨਹੀਂ ਦਾਲੀਆਂ ਜੋ ਮੁੰਡਿਆਂ ਨੇ ਚੈਟ ਦੇ ਵਿੱਚ ਮੰਨਿਆ ਤੇ ਇਹਨਾਂ ਨੂੰ ਰੈਸਟ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਵਿਆਹ ਦਾ ਝਾਂਸਾ ਦੇ ਕੇ ਕੁੜੀ ਨਾਲ ਨਾਜਾਇਜ਼ ਸਬੰਧ ਬਣਾਉਣ ਸੰਬੰਧੀ ਪਹਿਨ ਯਾਹ ਸਬੰਧ ਬਣਾ ਕੇ ਜਦੋਂ ਕੁੜੀ ਨੇ ਇਸ ਚੀਜ਼ ਤੋਂ ਰੋਕਿਆ ਘਰੇ ਆ ਕੇ ਹਮਲਾ ਕਰਨ ਸਬੰਧੀ ਤੇ ਫਿਰ ਹਮਲਾ ਕਰਨ ਤੋਂ ਬਾਅਦ ਧਮਕੀ ਦਿੱਤੀ ਗਈ ਹੈ ਤੇ ਕੁੜੀ ਨੂੰ ਚੈਟ ਤੇ ਭੇਜੀਆਂ ਗਈਆਂ ਵੀਡੀਓ ਨੂੰ ਲੀਕ ਕਰਨ ਸਬੰਧੀ ਜੋ ਇਹ ਧਰਾਵਾ ਬਣਦੀਆਂ ਨੇ ਉਹ ਧਰਾਵਾ ਲਾ ਕੇ ਮੁੰਡੇ ਦੇ ਉੱਤੇ ਜੋ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਅਸੀਂ ਨਹੀਂ ਚਾਹੁੰਦੇ ਪੰਜਾਬ ਦੀਆਂ ਧੀਆਂ ਪਹਿਣਾ ਜਾਂ ਕੋਈ ਹੋਰ ਵੀ ਆ ਵੀ ਉਹ ਮੁੜ ਕੇ ਪ੍ਰਸ਼ਾਸਨ ਤੇ ਯਕੀਨ ਨਾ ਕਰਨ ਸਰਕਾਰਾਂ ਤੇ ਯਕੀਨ ਨਾ ਕਰਨ ਫਿਰ ਸਾਡੇ ਤੇ ਜਦੋਂ ਸਾਡਾ ਨਾਮ ਆਉਂਦਾ ਵਿੱਚ ਫਿਰ ਅਸੀਂ ਤਾਂ ਕੁਛ ਨਾ ਕੁਛ ਵੇਖਾਂਗੇ ਕਰਾਂਗੇ ਫਿਰ ਅਸੀਂ ਤਾਂ 302 ਚ ਹੀ ਪਾਵਾਂਗੇ ਹੁਣ ਫਿਰ ਅਸੀਂ ਤਾਂ ਮਰੇਵੇਂ ਆ ਖਤਮ ਹੋਈਵੇਂ ਆ ਕਿ ਕੋਈ ਨਾ ਜੀ ਤੁਸੀਂ ਸਾਨੂੰ ਇਸੇ ਤੜਦਲ ਚ ਠੱਕਣਾ ਚਾਹੁੰਦੇ ਆ ਤੇ ਅਸੀਂ ਇਸ ਬੱਚੀ ਨੂੰ ਇਨਸਾਫ ਜ਼ਰੂਰ ਦਵਾਵਾਂਗੇ ਏਦੋਂ ਪਹਿਲਾਂ ਸਾਡੇ ਵਾਲਾ ਇਨਸਾਫ ਵਾਲਾ ਝੰਡਾ ਚੱਕਿਆ ਜਾਵੇ ਤੇ ਗਵਰਨਮੈਂਟ ਤੇ ਪੁਲਿਸ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਮੁੰਡੇ ਨੂੰ ਜਿਹੜਾ ਪ੍ਰਭ ਹੈਗਾ ਵਾ ਉਹ ਕੈਨੇਡੀਅਨ ਫਾਰਮ ਵਾਲਾ ਉਹਨੂੰ ਫੜ ਕੇ ਤੇ ਇਹਨਾਂ ਦਾ ਮੋਹ ਸਾਹਮਣਾ ਕਰਾਇਆ ਜਾਵੇ ਤੇ ਜੇ ਮੁੰਡਾ ਗਲਤ ਪਾਇਆ ਜਾਂਦਾ ਵਾ ਮੈਡੀਕਲ ਕਰਾਇਆ ਜਾਵੇ ਕੁੜੀ ਦਾ ਵੀ ਤੇ ਮੁੰਡੇ ਦਾ ਵੀ ਜਿਸ ਦਿਨ ਕੁੜੀ ਦੇ ਘਰੇ ਇੱਟਾ ਰੋੜੇ ਚੱਲੇ ਆ ਮੁੰਡੇ ਦੀ ਗੱਡੀ ਆਈ ਆ ਉਸ ਦਿਨ ਦੀ ਲੋਕੇਸ਼ਨ ਆ ਕਢਾਈਆਂ ਜਾਣ ਮੁੰਡੇ ਦੀ ਲੋਕੇਸ਼ਨ ਉਤੋਂ ਦੀ ਕੋਈ ਆ ਉਸ ਗੱਡੀ ਦੇ ਰਾਹ ਦੇ ਸੀਸੀਟੀਵੀ ਕੈਮਰੇ ਚੈੱਕ ਕਰਾਈ ਜਾਣ ਫੋਰਚੂਨਰ ਉਹੀ ਆਈ ਸੀਗੀ ਤੇ ਪੁਲਿਸ ਨੂੰ ਪੁਲਿਸ ਤੋਂ ਕੀ ਲੋ ਕਿਆ ਪੁਲਿਸ ਨੂੰ ਸਾਰਾ ਕੁਝ ਪਤਾ ਹੁੰਦਾ ਤੇ ਜੋ ਹੈਗੀ ਆ ਬਣਦੀ ਕਾਰਵਾਈ ਕੀਤੀ ਜਾਵੇ ਇੱਕ ਬੱਚੀ ਨੂੰ ਇੱਕ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਐਵੇਂ ਕਿ ਇੱਜ਼ਤ ਆ ਜਿਹੜੀ ਪੰਜਾਬ ਦੀ ਦੋਨੇ ਪੰਜਾਬ ਦੇ ਸੁਨੀਕ ਨੇ ਚਾਹੇ ਉੱਧਰ ਹੋਜੋ ਚਾਹੇ ਉੱਧਰ ਹੋਜੋ ਇੱਜ਼ਤ ਪੰਜਾਬ ਦੀ ਕੋਈ ਖਰਾਬ ਹੋ ਰਹੀ ਆ ਪੰਜਾਬ ਚ ਇਦਾਂ ਦੀਆਂ ਕੱਟਣਾ ਨਹੀਂ ਵਾਪੜਨੀਆਂ ਚਾਹੀਦੀਆਂ ਬਾਕੀ ਪ੍ਰਭ ਜੋ ਮੁੰਡਾ ਕੈਨੇਡੀਅਨ ਫਾਰਮ ਵਾਲਾ ਹੈਗਾ ਉਹਨੂੰ ਪਤਾ ਵਾ ਜੋ ਉਹ ਨਕੌਦਰ ਦੇ ਵਿੱਚ ਉਹ ਕਰ ਰਿਹਾ ਜਿਹੜੀ ਜਿਹੜੀ ਬੱਚੀ ਨਾ ਕੀਤਾ ਉਹਨਾਂ ਦੇ ਵੀ ਸਾਡੇ ਤੱਕ ਸਨੇਹੇ ਪਹੁੰਚ ਗਏ ਆ ਜਾਂ ਇੱਕ ਹੋਰ ਕੁੜੀ ਸੀਗੀ ਆਪਾਂ ਕਿਹਾ ਕਿਸੇ ਬੱਚੀ ਦਾ ਨਾਮ ਲੈਣਾ ਉਹਨਾਂ ਦਾ ਵੀ ਸਨੇਹਾ ਪਹੁੰਚਿਆ ਤੇ ਟਟਿਆ ਰਵੇ ਤਾਂ ਵਧੀਆ ਗੱਲ ਆ ਬਾਕੀ ਕੋਈ ਨਾ ਹਰੇਕ ਨੂੰ ਆਪਦਾ ਪੱਖ ਰੱਖਣ ਦਾ ਫਰਜ ਹੈ ਤੇ ਉਹਨੂੰ ਰੱਖਣਾ ਚਾਹੀਦਾ ਤੇ ਦੇਖੋ ਅੱਗੇ ਕੀ ਹੁੰਦਾ ਤੇ ਪਰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਮੈਂ ਕਿਸੇ ਨੂੰ ਕੋਈ ਧਮਕੀ ਨਹੀਂ ਦੇਣਾ ਚਾਹੁੰਦਾ ਵੀ ਇਹੀ ਕਹਿਣਾ ਚਾਹੁੰਦਾ ਜੇ ਬੱਚੀ ਨੇ ਸਾਡਾ ਨਾਮ ਲਿਆ ਵਾ ਤੇ ਜਿਹੜੀ ਪੰਜਾਬ ਪੁਲਿਸ ਹੈਗੀ ਤੇ ਪੰਜਾਬ ਸਰਕਾਰ ਆ ਉਹ ਬੱਚੀ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਕਰੇ ਤੇ ਜਿਹੜੇ ਹੈਗੇ ਆ ਗਾਂ ਵਾਲੇ ਬੰਦੇ ਹੈਗੇ ਉਹਨੂੰ ਤੇ ਸਖਤ ਤੋਂ ਸਖਤ ਕਾਰਵਾਈ ਕਰੇ ਜਾਂ ਇੱਕ ਐਗਜ਼ਾਮਪਲ ਜਿਹੜੀ ਹੈਗੀ ਆ ਉਹ ਫੈਟ ਕੀਤੀ ਜਾ ਸਕੇ ਵੀ ਜੇ ਕਿਸੇ ਨਾਲ ਬੱਚੇ ਨਾਲ ਇਦਾਂ ਹੁੰਦਾ ਤੇ ਉਹ ਦਾਹ ਪਈ ਇਦਾਂ ਹੋ ਸਕਦਾ ਕਾਰਵਾਈ ਹੋ ਸਕਦੀ ਆ ਜੇ ਇਹ ਥੋੜੇ ਕਿ ਦਿਨਾਂ ਦੇ ਵਿੱਚ ਕੋਈ ਰਿਜ਼ਲਟ ਨਹੀਂ ਆਉਂਦਾ ਇਸ ਗੱਲ ਦਾ ਵੀ ਪ੍ਰਭਸ ਇਲਾਕਾ ਪਿੱਛੇ ਨਹੀਂ ਜਾਂਦਾ ਜਾਂ ਪ੍ਰਭ ਇੰਡੀਆ ਛੱਡ ਜਾਂਦਾ ਕਿਤੇ ਹੋਰ ਚਲਿਆ ਜਾਂਦਾ ਤੇ ਇਹ ਅੰਗੇਲੀ ਗਵਰਨਮੈਂਟ ਦੀ ਤੇ ਪੰਜਾਬ ਪੁਲਿਸ ਦੀ ਹੋਊਗੀ ਦੂਜੀ ਗੱਲ ਜੇ ਇਸ ਬੱਚੀ ਨੂੰ ਨਿਆਂ ਨਹੀਂ ਮਿਲਦਾ ਤੇ ਭਾਈ ਇਹਨੇ ਵਿਚਾਰੇ ਨੇ ਸਾਡਾ ਨਾਂ ਲਿਆ ਵਾ ਤੇ ਅਸੀਂ ਜਰੂਰ ਇਹ ਲੜਾਈ ਲੜਾਂਗੇ ਤੇ ਬੱਚਿਆਂ ਨੂੰ ਅਸੀਂ ਇਸ ਨੇ ਆਡੀਓ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਆ ਕਿ ਛੋਟਾ ਸਾਨੂੰ ਜੋ ਹੈ ਤੁਸੀਂ ਬੇਨਤੀ ਕੀਤੀ ਆ ਅਸੀਂ ਹੁਕਮ ਸਮਝ ਕੇ ਫਿਰ ਐਕਸ਼ਨ ਲਵਾਵਾਂਗੇ ਤੇ ਅਸੀਂ ਨਹੀਂ ਦੇਖਣਾ ਜੂਰੀ ਨਹੀਂ ਹੈ ਸਰਕਾਰ ਇਦਾਂ ਦੂਰਾ ਮਾਪ ਦੰਡ ਨਾ ਰੱਖੇ ਵੀ ਜਿਹੜੇ ਗਰੀਬ ਬੱਚੇ ਹੁੰਦੇ ਉਹਨਾਂ ਤੇ ਰਾਤੋ-ਰਾਤ ਪਰਚਾ ਹੋ ਜਾਂਦਾ ਜਿਹੜੇ ਕਰੋੜਾਪਤੀ ਹੁੰਦੇ ਆ ਉਹਨਾਂ ਲਈ ਇੰਨੇ ਦਿਨ ਕਿਉਂ ਪਾਏ ਗਏ 2 ਮਹੀਨਿਆਂ ਦੇ ਠੀਕ ਆ ਸਾਡੇ ਲਈ ਸਾਰੇ ਇੱਕੋ ਜਿਹੇ ਆ ਜਿਹੜਾ ਹੈਗਾ ਜੁਰਮ ਕਰਨ ਵਾਲਾ ਉਹ چاہے ਰਾਜੀ ਦਾ ਮੁੰਡਾ ਹੋਵੇ ਤੇ ਉਹ ਸਾਡੇ ਲਈ ਇੱਕ ਅੱਖ ਨਾਲ ਹੀ ਵੇਖਣ ਵਾਲੇ ਬੰਦੇ ਆ ਤੇ ਕੋਈ ਨਾ ਤੁਸੀਂ ਵੇਖੋ ਅਸੀਂ ਦੇਖਦੇ ਆਂ ਇੱਕ ਦੋ ਦਿਨ ਵੇਖਦੇ ਆਂ ਤੇ ਫਿਰ ਭਾਈ ਕੋਈ ਨਾ ਕੋਈ ਤਾਂ ਅਸੀਂ ਕੁਝ ਨਾ ਕੁਝ ਤਾਂ ਕਰਾਂਗੇ ਸਾਨੂੰ ਕਰਨਾ ਹੀ ਪੈਣਾ ਇਦਾਂ ਨਹੀਂ ਹੈਗਾ ਇਦਾਂ ਪੰਜਾਬ ਲਈ ਜੇ ਤੁਰਿਆ ਤੇ ਪੰਜਾਬ ਲਈ ਲੜਾਂਗੇ ਵੀ ਬੱਚੀ ਪੰਜਾਬ ਦੀ ਆ ਤੇ ਇਹ ਬੱਚੀ ਤੇ ਪਰਿਵਾਰ ਨੂੰ ਵੀ ਕਹਿੰਨੇ ਆ ਤੁਸੀਂ ਬੱਚਿਆਂ ਦਾ ਧਿਆਨ ਰੱਖਿਆ ਕਰੋ ਇਦਾਂ ਜਾਣਾ ਨਹੀਂ ਚਾਹੀਦਾ ਸੀਗਾ ਜਿੱਦਾਂ ਉਹ ਬੱਚੀ ਗਈ ਆ ਉਥੇ ਚਲੋ ਵਿਸ਼ਵਾਸ ਕਰਕੇ ਗਈ ਆ ਵੀ ਉਹਦੇ ਨਾਮ ਨੇ ਵਿਆਹ ਕਰਾਉਣਾ ਤੇ ਬਾਕੀ ਚਲੋ ਖਿਆਲ ਰੱਖਿਆ ਕਰੋ ਸਾਰੇ ਜਣੇ ਆਪਣੇ ਬੱਚਿਆਂ ਦਾ ਤੇ ਭੈਣਾਂ ਨੂੰ ਤੇ ਵੀਰਾਂ ਨੂੰ ਵੀ ਬੇਨਤੀ ਹੈ ਵੀ ਇਦਾਂ ਨਾ ਕਰੋ ਪੰਜਾਬ ਦੀਆਂ ਵਿੱਚ ਧਰੋਲੀ ਜਾਂਦੀਆਂ ਤੇ ਇਹ ਰਿਕਾਰਡ ਤੇ ਚੜ੍ਹੀ ਜਾਂਦੀਆਂ ਆਉਣ ਵਾਲੇ 100 ਸਾਲ ਨੂੰ 50 ਸਾਲਾਂ ਨੂੰ ਇਹ ਰਿਕਾਰਡ ਸਾਹਮਣੇ ਆਉਣਗੇ ਕਿ ਤੁਹਾਡੇ ਵਾਰਸੇ ਇਦਾਂ ਦੇ ਹੁੰਦੇ ਸੀ ਤੁਹਾਡੇ ਬੱਚੇ ਇਦਾਂ ਦੇ ਹੁੰਦੇ ਸੀ ਵੀ ਆ ਦੇਖੋ ਇੱਕ ਗੱਲ ਅਸੀਂ ਹੋਰ ਦੱਸਣਾ ਚਾਹੁੰਦੇ ਆਂ ਵੀ ਇੰਡੀਆ ਤੋਂ ਕੋਈ ਇੱਕ ਸਚਾਈ ਹੈ ਤੁਸੀਂ ਸਰਚ ਕਰ ਲਿਓ ਫੁੱਲਣ ਨਾਮ ਫੁੱਲਣ ਦੇਵੀ ਨਾਮ ਦੀ ਔਰਤਾ ਇੱਕ ਉਹਦਾ ਗਾਇਕ ਹੋਇਆ ਸੀ ਤੇ ਉਹਨੇ ਫਿਰ ਜਦੋਂ ਜੰਗਲ ਦਾ ਰੱਖ ਕਰ ਲਿਆ ਮਿਲ ਗਏ ਹੋਣਗੇ ਸਾਡੇ ਵਰਗੇ ਉਹਨਾਂ ਨੂੰ ਵੀ ਤੇ ਹਥਿਆਰਾਂ ਦੀ ਟ੍ਰੇਨਿੰਗ ਲੈ ਕੇ ਤੇ ਉਹਨੇ ਫਿਰ ਉਹ ਸਾਰੇ ਹੀ ਮਾਰਤੇ ਸੀ ਅਸੀਂ ਕਾਨੂੰਨ ਅਵਸਥਾ ਨੂੰ ਵਿਗਾੜਨਾ ਨਹੀਂ ਚਾਹੁੰਦੇ ਪਰ ਜੇ ਕਾਨੂੰਨ ਤੇ ਸਰਕਾਰਾਂ ਇੰਨਾ ਲੇਟ ਕਰ ਰਹੀਆਂ ਇੱਕ ਬੱਚੀ ਦੀ ਇੱਜ਼ਤ ਨੂੰ ਲੈ ਕੇ ਇਨਸਾਫ ਨੂੰ ਤੇ ਫਿਰ ਅਸੀਂ ਇਸ ਬੱਚੀ ਨੂੰ ਦੱਸਣਾ ਚਾਹੁੰਦੇ ਆਂ ਵੀ ਅਸੀਂ ਜ਼ਰੂਰ ਆਵਾਂਗੇ ਮੈਂ ਆਵਾਂ ਜਾਂ ਸਾਡੇ ਬੰਦੇ ਆਉਣ ਤੇ ਤੁਹਾਡੇ ਸਾਹਮਣੇ ਖੜੇ ਹੋਣਗੇ ਤੁਹਾਡੀ ਇੱਜ਼ਤ ਲੁੱਟਣ ਵਾਲੇ ਤੇ ਇੱਜ਼ਤ ਨੂੰ ਫਲਾਉਣ ਵਾਲੇ ਇੱਥੇ ਵੀਡੀਓ ਵਾਇਰਲ ਕਰਨ ਵਾਲੇ ਹਥਿਆਰ ਤੁਹਾਡੇ ਹੱਥ 'ਚ ਆਉਣਗੇ ਤੇ ਅਸੀਂ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਦੱਸ ਦਿਆਂਗੇ ਵੀ ਤੁਸੀਂ ਆਪਣੇ ਹੱਥੀਂ ਵੀ ਆਪਣੀ ਲੁੱਟੀ ਇੱਜ਼ਤ ਦਾ ਬਦਲਾ ਲੈ ਸਕਦੀਆਂ ਰੋਣਾ ਇਨਸਾਫ ਲੈਣਾ ਨਹੀਂ ਹੁੰਦਾ ਤੁਸੀਂ ਜੇ ਤੁਹਾਡੀ ਇੱਜ਼ਤ ਲੁੱਟੀ ਆ ਤੇ ਕਾਇਮ ਹੋ ਜੋ ਜੇ ਤੁਹਾਨੂੰ ਕਿਸੇ ਨੇ ਇਨਸਾਫ ਨਾ ਦਿਵਾਇਆ ਅਸੀਂ ਤੁਹਾਡੇ ਨਾਲ ਖੜਾਂਗੇ ਤੇ ਬਦਲਾ ਤੁਸੀਂ ਆਪਣੇ ਹੱਥੀਂ ਆਪਣੀ ਲੁੱਟੀ ਇੱਜ਼ਤ ਦਾ ਲਵੋਗੇ ਤੇ ਸਾਰਾ ਕੁਝ ਆਪਾਂ ਇੱਥੇ ਹੀ ਨਿਬੇੜ ਦੇਵਾਂਗੇ ਤੇ ਕੋਈ ਨਾ ਵਾਰ-ਵਾਰ ਇੱਥੇ ਜੰਮਣਾ ਨਹੀਂ ਵਾਰ-ਵਾਰ ਮਰਨਾ ਨਹੀਂ ਇੱਕ ਵਾਰ ਆਇਆ ਇੱਕ ਵਾਰ ਜਾਣਾ ਤੇ ਪਤਾ ਲੱਗ ਜੇ ਵੀ ਸਾਡੀ ਇੱਜ਼ਤ ਨਾਲ ਵੀ ਕਿਸੇ ਨੇ ਕੁਲਵਾੜ ਕੀਤਾ ਸੀ ਤਾਂ ਜੋ ਹੋਰ ਵੀ ਪੈਣਾ ਨਹੀਂ ਬੱਚੀਆਂ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਇਤਿਹਾਸ ਨੂੰ ਵੀ ਯਾਦ ਰੱਖਣਗੀਆਂ ਵੀ ਹਾਂ ਵੀ ਯਾਰ ਵੀ ਇੱਕ ਕੁੜੀ ਦੀ ਇੱਜ਼ਤ ਕਿਸੇ ਨੇ ਇਸ ਤਰ੍ਹਾਂ ਲੁੱਟੀ ਸੀ ਤੇ ਉਸ ਕੁੜੀ ਨੇ ਆਪਦੀ ਇੱਜ਼ਤ ਲੁੱਟੀ ਇੱਜ਼ਤ ਦਾ ਬਦਲਾ ਆਪ ਲਿਆ ਤੇ ਆਪਦੇ ਹੱਥੀ ਲਿਆ ਤੇ ਉਸ ਉਸ ਵੇਲੇ ਵੀ ਕੋਈ ਬਹੁਤੀ ਅਡੀਕ ਕਰਨ ਦੀ ਲੋੜ ਨਹੀਂ ਜੇ ਸਰਕਾਰਾਂ ਨੇ ਨਾ ਐਕਸ਼ਨ ਲਿਆ ਪੁਲਿਸ ਨੇ ਨਾ ਐਕਸ਼ਨ ਲਿਆ ਤੇ ਬੱਚੀ ਨੂੰ ਕਹਿੰਨੇ ਤਿਆਰ ਰਹੀਂ ਸਾਰਾ ਕੁਝ ਭੇਜ ਦਿਆਂਗੇ ਹੋ ਸਕਦਾ ਮੈਂ ਆਪ ਹੀ ਖੁਦ ਆਵਾਂ ਜਿੰਨੇ ਮਰਜ਼ੀ ਆਵਾਂ ਫਿਰ ਮੈਂ ਪਹੁੰਚੂਗਾ ਤੇ ਆਪਾਂ ਇਹ ਜ਼ਰੂਰ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ